ਬਟਾਲੇ ਦੇ ਵਿੱਚ ਇੱਥੇ ਨਾ ਸ਼ਰਦਈ ਲਾਈ ਸੀਗੀ, ਸ਼ਰਦਈ ਸੰਗਤ ਨੇ ਬਹੁਤ ਪਸੰਦ ਕੀਤੀ ਤੇ ਉਹੋ ਹੀ ਸ਼ਰਦਈ ਦੇ ਵਿੱਚ ਜਿਹੜੀ ਰਸਤ ਪੈਂਦੀ ਆ, ਡਰਾਈ ਫਰੂਟ, ਬਦਾਮ, ਖਸਖਸ, ਮਗਜ਼, ਇਲਾਇਚੀ ਵਗੈਰਾ, ਤੇ ਉਹੋ ਹੀ ਆਪਾਂ ਜਿਹੜਾ ਵਗਾ ਇਹ ਗਰਮ ਦੁੱਧ ਜਿਹੜਾ ਹੁਣ ਸਰਦੀਆਂ ਵਾਸਤੇ ਤਿਆਰ ਕਰ ਲਿਆ। ਤੇ ਇਹ ਆਪਣੇ ਕੋਲ ਛੋਟਾ ਕੱਪ ਹੈ ਜੀ, ਇਹਦੇ ਵਿੱਚ ਵੀ ਮੇਰੇ ਖਿਆਲ ਦੇ ਨਾਲ ਢਾਈ ਸੌ ਐਮ ਐਲ ਤੋਂ ਥੋੜਾ ਹੀ ਆਉਂਦਾ ਵਾ ਇਹਦੇ ਵਿੱਚ, ਤੇ ਇਹ ਆਪਣੇ ਕੋਲ ਰੇਟ ਚਾਲੀ ਰੁਪਏ ਦਾ ਆਪਾਂ ਰੱਖਿਆ ਵਾ। ਤੇ ਇਹ ਵੱਡਾ ਕੱਪ ਹੈ ਜੀ, ਇਹਦੇ ਵਿੱਚ ਸਾਢੇ ਚਾਰ ਸੌ ਐਮ ਐਲ ਜਿਹੜਾ ਵਾ ਆਉਂਦਾ ਵਾ ਤੇ ਇਹਦਾ ਅੱਸੀ ਰੁਪਏ ਰੇਟ ਰੱਖਿਆ ਵਾ ਆਪਾਂ। ਸੇਧ ਇਹੋ ਦੇਣਾ ਚਾਹੂੰਗਾ ਜੀ ਕਿ ਆਪਣੇ ਘਰਦਿਆਂ ਨਾਲ ਜਿਹੜਾ ਵਗਾ ਪਰਿਵਾਰ ਦੇ ਨਾਲ ਮਿਲ ਕੇ ਚੱਲੋ ਤੇ ਕਿਰਤ ਕਰੋ ਤੇ ਕੰਮ ਕਰੋ, ਕਿਉਂਕਿ ਜਿੰਨਾ ਚਿਰ ਆਪਾਂ ਕਿਰਤ ਨਾ ਕਰਾਂਗੇ ਵਿਹਲੇ ਬਹਿ ਕੇ ਤੇ ਗੁਜ਼ਾਰਾ ਨਹੀਂ ਹੋਣਾ ਜੀ। ਤੇ ਤਾਂ ਕਰਕੇ ਨਿਹੰਗ ਸਿੰਘ ਜਿਹੜੇ ਆ ਉਹ ਸ਼ਰਦਿਆਈ ਛਕਦੇ ਹੈਗੇ ਤੇ ਫਿਰ ਸਿਆਲ ਆ ਗਿਆ ਵਾ, ਸਰਦੀਆਂ ਦੇ ਵਿੱਚ ਜਿਹੜਾ ਵਗਾ ਉਹ ਇਹ ਗਰਮ ਸ਼ਰਦਿਆਈ ਆਪਾਂ ਕਹਿ ਸਕਦੇ।
ਗੁਰੂ ਨਾਨਕ ਦੇਵ ਜੀ ਦੇ ਉਪਦੇਸ਼, ਕਿਰਤ ਕਰੋ, ਨਾਮ ਜਪੋ ਤੇ ਵੰਡ ਛਕੋ। ਔਰ ਕਿਰਤ ਬਹੁਤ ਜ਼ਰੂਰੀ ਹੈ। ਕਿਰਤ ਕਰੋ ਇਸ ਕਰਕੇ ਜ਼ਰੂਰੀ ਕਿ ਕਿਰਤ ਨਾਲ ਹੀ ਕਮਾਈ ਜਿਹੜੀ ਕੀਤੀ ਜਾ ਸਕਦੀ ਹੈ, ਉਹ ਸ਼ਾਇਦ ਉਹਦੇ 'ਚ ਸਬਰ ਜਿਹੜਾ ਸਬਰ ਸੰਤੋਖ ਉਸੇ ਦੇ ਵਿੱਚ ਹੈ ਕਹਿੰਦੇ। ਔਰ ਇਹਦਾ ਹੀ ਉਪਦੇਸ਼ ਤੁਸੀਂ ਨਿਹੰਗ ਸਿੰਘ ਬਾਣਾ ਦੇ ਵਿੱਚ ਇਹ ਨਿਹੰਗ ਸਿੰਘ ਨੌਜਵਾਨ ਜਿਹੜਾ ਇੱਕ ਫੂਡ ਸਟਾਲ ਚਲਾ ਰਿਹਾ, ਔਰ ਇਹ ਫੂਡ ਸਟਾਲ ਬਾਕੀ ਫੂਡ ਸਟਾਲਾਂ ਤੋਂ ਬਹੁਤ ਵੱਖ ਆ। ਅੱਜ ਪੰਜਾਬੀ ਬਹੁਤ ਹੈ, ਐਸੇ ਬਹੁਤ ਪੰਜਾਬੀ ਦੇਖਣ ਨੂੰ ਮਿਲਣਗੇ ਕਿ ਜਿਹੜੇ ਵੱਖ-ਵੱਖ ਤਰ੍ਹਾਂ ਦੇ ਫਾਸਟ ਫੂਡ ਦੇ ਸਟਾਲ ਚਲਾ ਰਹੇ ਨੇ, ਲੇਕਿਨ ਇਸ ਨਿਹੰਗ ਸਿੰਘ ਵੱਲੋਂ ਖਾਲਸਾ ਗਰਮ ਦੁੱਧ ਦਾ ਇੱਕ ਫੂਡ ਕਾਰਟ ਲਗਾਇਆ ਗਿਆ, ਜਿਹੜਾ ਕਿ ਬਹੁਤ ਹੀ ਵੱਖਰੇ ਹੈ, ਇੱਕ ਵੱਖਰੀ ਪਹਿਚਾਣ ਰੱਖਦਾ। ਆਪਾਂ ਗੱਲ ਵੀ ਕਰਦੇ ਆ ਇਹਨਾਂ ਨਾਲ। ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਮਹਾਰਾਜ ਜੀ।
ਅੱਛਾ ਸਿੰਘ ਸਾਹਿਬ, ਪਹਿਲੇ ਤੇ ਆਪਣਾ ਨਾਮ ਦੱਸ ਦਿਓ।
ਦਾਸ ਦਾ ਨਾਮ ਸਾਗਰ ਸਿੰਘ ਹੈ ਜੀ।
ਅੱਛਾ ਸਾਗਰ ਸਿੰਘ ਜੀ, ਮੈਨੂੰ ਇਹ ਦੱਸੋ ਕਿ ਇਹ ਇਹ ਕੀ ਚੀਜ਼ ਤਿਆਰ ਕਰਦੇ ਹੋ? ਗਰਮ ਦੁੱਧ ਤੇ ਚਲੋ ਘਰਾਂ ਦੇ ਵਿੱਚ ਵੀ ਗਰਮ ਦੁੱਧ, ਤੁਹਾਡਾ ਗਰਮ ਦੁੱਧ ਖਾਸ ਕੀ ਹੈ?
ਇਹ ਮਹਾਰਾਜ ਜੀ ਪਹਿਲਾਂ ਨਾ ਸਭ ਤੋਂ ਪਹਿਲਾਂ ਤਾਂ ਮੈਂ ਆਪ ਜੀ ਨੂੰ ਦੱਸ ਦੇਣਾ ਚਾਹੁੰਦਾ ਵਾਂ ਵੀ ਆਪਾਂ ਬਟਾਲੇ ਦੇ ਵਿੱਚ ਇੱਥੇ ਨਾ ਸ਼ਰਦਈ ਲਾਈ ਸੀਗੀ, ਸ਼ਰਦਈ ਸੰਗਤ ਨੇ ਬਹੁਤ ਪਸੰਦ ਕੀਤੀ ਤੇ ਉਹੋ ਹੀ ਸ਼ਰਦਈ ਦੇ ਵਿੱਚ ਜਿਹੜੀ ਰਸਤ ਪੈਂਦੀ ਆ, ਡਰਾਈ ਫਰੂਟ, ਬਦਾਮ, ਖਸਖਸ, ਮਗਜ਼, ਇਲਾਇਚੀ ਵਗੈਰਾ, ਤੇ ਉਹੋ ਹੀ ਆਪਾਂ ਜਿਹੜਾ ਵਗਾ ਇਹ ਗਰਮ ਦੁੱਧ ਜਿਹੜਾ ਹੁਣ ਸਰਦੀਆਂ ਵਾਸਤੇ ਤਿਆਰ ਕਰ ਲਿਆ, ਕਿਉਂਕਿ ਗਰਮੀਆਂ ਦੇ ਵਿੱਚ ਤੇ ਸ਼ਰਦਈ ਸੰਗਤ ਨੇ ਬਹੁਤ ਪਸੰਦ ਕੀਤੀ ਤੇ ਹੁਣ ਸਰਦੀਆਂ ਆ ਗਈਆਂ ਵਾ ਤੇ ਸਰਦੀਆਂ ਦੇ ਵਾਸਤੇ ਵੀ ਆਪਾਂ ਸੰਗਤਾਂ ਵਾਸਤੇ ਜਿਹੜਾ ਵਾ ਇਹ ਇਕੱਲਾ ਦੁੱਧ ਨਹੀਂ ਆ, ਇਹਦੇ ਵਿੱਚ ਉਹ ਸਾਰੀ ਰਸਤ ਡਰਾਈ ਫਰੂਟ ਮਿਕਸ ਕਰਕੇ ਨਾਲ ਦੇਸੀ ਘਿਓ ਪਾ ਕੇ ਤੇ ਉਹਨੂੰ ਕਾੜ ਕੇ ਜਿਹੜਾ ਵਾ ਉਹ ਸੰਗਤਾਂ ਨੂੰ ਮਿੱਟੀ ਦੇ ਆਪਾਂ ਬਰਤਨ ਰੱਖੇ ਆ ਜੀ ਤੇ ਉਹਦੇ ਵਿੱਚ ਸੰਗਤਾਂ ਨੂੰ ਆਪਾਂ ਦੇਈਦਾ ਵਾ ਜੀ।
ਆਮ ਤੌਰ ਤੇ ਆਪਾਂ ਅਹ, ਦੁੱਧ ਪੀਂਦੇ ਆ ਠੰਡਾ, ਮਿਲਕ ਬਦਾਮ ਦੇ ਤੌਰ ਤੇ, ਜੋ ਆਮ ਸਾਰੀ ਦੁਨੀਆ ਪੀਂਦੀ ਹੈ। ਮਿਲਕ ਬਦਾਮ ਬਦਾਮ ਤੇ ਬਹੁਤ ਥੋੜੇ ਹੁੰਦੇ ਆ ਤੇ ਮਿਲਕ ਹੁੰਦਾ ਵਾ ਦੋ ਸੌ ਗ੍ਰਾਮ।
ਦੋ ਸੌ ਐਮ ਐਲ ਹੁੰਦਾ ਤੇ ਉਹ ਸੌ ਸੱਠ ਰੁਪਏ ਦੀ ਕੋਲਡ ਡਰਿੰਕ ਹੁੰਦੀ, ਜਾਂ ਕਿਸੇ ਰੈਸਟੋਰੈਂਟ ਚੱਲ ਜਾਈਏ ਸੌ ਰੁਪਏ ਦੀ।
ਹਾਂਜੀ,
ਮੈਂ ਵੇਖਦਾ ਵਾ ਤੁਸੀਂ ਰੇਟ ਹੀ ਵੱਖਰੇ ਜਿਹੇ ਰੱਖੇ, ਤੀਹ ਚਾਲੀ, ਇਹ ਕੀ, ਇਹ ਵਾਰਾ ਕਿੱਦਾਂ ਖਾ ਜਾਂਦੇ ਫਿਰ?
ਬਿਲਕੁਲ ਮਹਾਰਾਜ ਜੀ। ਇਹ ਨਾ ਆਪਣਾ ਜਿੱਦਾਂ ਤੁਸੀਂ ਦੱਸਿਆ ਕਿ ਆਪਾਂ ਢਾਈ ਸੌ ਐਮ ਐਲ ਜਿਹੜਾ ਵਗਾ ਉਹ ਸੌ ਤੋਂ ਪਲੱਸ ਹੀ ਜਾਂਦਾ ਵਾ ਰੇਟ ਉਹਦਾ, ਆਪਾਂ ਕਿਤੇ ਵੀ ਲੈ ਲਈਏ। ਤੇ ਇਹ ਆਪਣੇ ਕੋਲ ਛੋਟਾ ਕੱਪ ਹੈ ਜੀ, ਇਹਦੇ ਵਿੱਚ ਵੀ ਮੇਰੇ ਖਿਆਲ ਦੇ ਨਾਲ ਢਾਈ ਸੌ ਐਮ ਐਲ ਤੋਂ ਥੋੜ੍ਹਾ ਹੀ ਆਉਂਦਾ ਵਾ ਇਹਦੇ ਵਿੱਚ। ਤੇ ਇਹ ਆਪਣੇ ਕੋਲ ਰੇਟ ਚਾਲੀ ਰੁਪਈਏ ਦਾ ਆਪਾਂ ਰੱਖਿਆ ਵਾ। ਤੇ ਇਹ ਵੱਡਾ ਕੱਪ ਹੈ ਜੀ, ਇਹਦੇ ਵਿੱਚ ਸਾਢੇ ਚਾਰ ਸੌ ਐਮ ਐਲ ਜਿਹੜਾ ਵਾ ਆਉਂਦਾ ਵਾ ਤੇ ਇਹਦਾ ਅੱਸੀ ਰੁਪਈਏ ਰੇਟ ਰੱਖਿਆ ਵਾ ਆਪਾਂ। ਇਹ ਇਸ ਕਰਕੇ ਰੱਖਿਆ ਵਾ ਕਿਉਂਕਿ ਦੁੱਧ ਵੀ ਆਪਣਾ ਘਰ ਦਾ ਵਾ ਤੇ ਦੇਸੀ ਘਿਓ ਜਿਹੜਾ ਪਾਈਦਾ ਉਹ ਵੀ ਆਪਣਾ ਘਰ ਦਾ ਵਾ, ਸਿਰਫ ਡਰਾਈ ਫਰੂਟ ਆਪਾਂ ਜਿਹੜਾ ਵਗਾ ਉਹ ਬਾਜ਼ਾਰ ਤੋਂ ਲਈਦਾ ਵਗਾ। ਤੇ ਆਪਾਂ ਨੂੰ ਵਧੀਆ ਇੱਥੇ ਬਚ ਜਾਂਦਾ ਵਾ, ਕਿਉਂਕਿ ਆਪਾਂ ਬਹੁਤੀ ਕਮਾਈ ਨਹੀਂ ਕਰਨੀ, ਸੰਗਤ ਨੂੰ ਇੱਕ ਵਧੀਆ ਚੀਜ਼ ਛਕਾਉਣੀ ਆ, ਸੰਗਤ ਖੁਸ਼ ਹੋ ਕੇ ਜਾਵੇ। ਤੇ ਜਿਹੜੇ ਆਪ ਜੀ ਕਹਿਣ ਡੇ ਜੇ ਵੀ ਛੋਟੇ ਛੋਟੇ ਜਿਹੜੇ ਆ ਰੱਖਿਆ ਹੁੰਦਾ ਵਾ, ਰੇਟ ਜ਼ਿਆਦਾ ਹੁੰਦਾ ਵਗਾ, ਤੇ ਉਹ ਇੱਦਾਂ ਵਾ ਵੀ ਉਹਨਾਂ ਦੀ ਜਿਹੜਾ ਵਗਾ ਰੇਟ ਉਹਨਾਂ ਦਾ ਵੱਧ ਹੋਊਗਾ, ਉਹਨਾਂ ਦੀ ਕਮਾਈ ਜ਼ਿਆਦਾ ਹੋਊਗੀ। ਆਪਾਂ ਕਿਸੇ ਨੂੰ ਨਹੀਂ ਕਹਿਣਾ ਚਾਹੁੰਦੇ, ਪਰ ਆਪਣਾ ਜਿਹੜਾ ਵਾ ਆਪਾਂ ਨੂੰ ਬਹੁਤ ਕੁਝ ਮਹਾਰਾਜ ਦੇਈ ਜਾਂਦਾ ਇਹਦੇ ਵਿੱਚ।
ਗੁਰੂ ਦੇ ਫਲਸਫੇ ਤੇ ਚੱਲਦੇ ਪਏ ਹੋ, ਕਿਰਤ ਕਰੋ, ਇੱਕ ਸੰਦੇਸ਼ ਦਿੰਦੇ ਪਏ ਗੁਰੂ ਬਾਣੇ ਦੇ ਵਿੱਚ।
ਹਾਂਜੀ,
ਤੇ ਇੱਕ ਕੀ ਅੱਜ ਸਮਝਦੇ ਹੋ ਕਿ ਅੱਜ ਨੌਜਵਾਨ ਕਿੱਥੇ ਖੜਦਾ ਪੰਜਾਬ ਦਾ, ਉਹਨੂੰ ਕੀ ਸਹੀ ਸੇਧ ਦਿੰਦੇ?
ਸੇਧ ਇਹੋ ਦੇਣਾ ਚਾਹੂੰਗਾ ਜੀ ਕਿ ਆਪਣੇ ਘਰਦਿਆਂ ਨਾਲ ਜਿਹੜਾ ਵਗਾ ਪਰਿਵਾਰ ਦੇ ਨਾਲ ਮਿਲ ਕੇ ਚੱਲੋ ਤੇ ਕਿਰਤ ਕਰੋ ਤੇ ਕੰਮ ਕਰੋ, ਕਿਉਂਕਿ ਜਿੰਨਾ ਚਿਰ ਆਪਾਂ ਕਿਰਤ ਨਾ ਕਰਾਂਗੇ ਵਿਹਲੇ ਬਹਿ ਕੇ ਤੇ ਗੁਜ਼ਾਰਾ ਨਹੀਂ ਹੋਣਾ ਜੀ। ਨਾਲ ਪਰਿਵਾਰ ਦਾ ਵੀ ਸਾਥ ਦੇਵਾਂਗੇ ਤੇ ਪਰਿਵਾਰ ਵੀ ਖੁਸ਼ ਰਹੂਗਾ ਤੇ ਆਪ ਅਸੀਂ ਵੀ ਖੁਸ਼ ਰਵਾਂਗੇ ਜੀ। ਮੇਰੇ ਨਾਲ ਛੋਟਾ ਬ੍ਰਦਰ ਆ ਮੇਰਾ, ਤੇ ਉਹ ਵੀ ਇੱਥੇ ਮੇਰੇ ਨਾਲ ਹੀ ਹੁੰਦਾ ਵਾ, ਉਹ ਮਾੜਾ ਜਿਹਾ ਗਿਆ ਵਾ ਕੰਮ ਤੇ, ਕੰਮ ਗਿਆ ਵਾ ਇੱਧਰ, ਤੇ ਉਹ ਵੀ ਮੇਰੇ ਨਾਲ ਬੜਾ ਸਾਥ ਦੇਣ ਡਿਆ ਵਾ ਜੀ। ਆਪਾਂ ਦੋਵੇਂ ਭਰਾ ਮਿਲ ਕੇ ਸਰਦਿਆਈ ਦਾ ਵੀ ਪਹਿਲਾਂ ਕਰੀਦਾ ਹੈਗਾ ਕਾਰਜ, ਤੇ ਹੁਣ ਇੱਥੇ ਸੰਗਤਾਂ ਨੂੰ ਆਪਾਂ ਦੁੱਧ ਛਕਾਈਦਾ।
ਇਹ ਇਹ ਇੱਦਾਂ ਲੱਗਦਾ ਜਿੱਦਾਂ ਤੁਸੀਂ ਕਿਹਾ ਕਿ ਸ਼ਰਦਾਈ ਵੀ ਉਹ ਵੀ ਕਹਿ ਲਈਏ ਕਿ ਨਿਹੰਗਾਂ ਦਾ ਇੱਕ ਆਪਣਾ ਆਪਣੀ ਤਿਆਰ ਕੀਤੀ ਸ਼ਰਦਾਈ, ਇੱਕ ਉਹਨਾਂ ਦਾ ਆਪਣਾ ਖਾਣ ਪਾਣ ਆ। ਇਹ ਦੁੱਧ ਵੀ ਉੱਦਾਂ ਦਾ ਹੀ ਹੈ ਕੋਈ?
ਬਿਲਕੁਲ ਬਿਲਕੁਲ ਮਹਾਰਾਜ ਜੀ, ਜਿੱਦਾਂ ਨਿਹੰਗ ਸਿੰਘਾਂ ਦੀ ਸ਼ਰਦਿਆਈ ਹੈਗੀ ਤੇ ਇੱਦਾਂ ਹੀ ਹੁਣ ਸਰਦੀਆਂ ਦੇ ਵਿੱਚ ਨਿਹੰਗ ਸਿੰਘਾਂ ਦਾ ਇਹ ਜਿਹੜਾ ਵਗਾ ਗਰਮ ਦੁੱਧ ਹੀ ਕਹਿੰਦੇ ਆ ਵੈਸੇ ਆਪਾਂ ਇਹਨੂੰ, ਗਰਮ ਦੁੱਧ ਹੀ ਕਹਿ ਦਈਦੀ ਹੈਗੀ, ਗਰਮ ਜਲ ਵੀ ਕਹਿ ਲੈਂਦੇ ਹੈਗੇ ਕਈ, ਤੇ ਆਪਾਂ ਤੇ ਗਰਮ ਦੁੱਧ ਕਰਕੇ ਨਾਂ ਰੱਖਿਆ ਵਾ ਕਿਉਂਕਿ ਸੰਗਤ ਨੂੰ ਪਤਾ ਲੱਗ ਸਕੇ।
ਇਹਨੂੰ ਕੀ ਕਹਿੰਦੇ ਕੀ ਹੈ ਵੈਸੇ ਜਿਹੜੀ? ਅੱਛਾ ਜੀ,
ਤੇ ਤਾਂ ਕਰਕੇ ਨਿਹੰਗ ਸਿੰਘ ਜਿਹੜੇ ਆ ਉਹ ਸ਼ਰਦਿਆਈ ਛਕਦੇ ਹੈਗੇ, ਤੇ ਫਿਰ ਸਿਆਲ ਆ ਗਿਆ ਵਾ, ਸਰਦੀਆਂ ਦੇ ਵਿੱਚ ਜਿਹੜਾ ਵਗਾ ਉਹ ਇਹ ਗਰਮ ਸ਼ਰਦਿਆਈ ਆਪਾਂ ਕਹਿ ਸਕਦੇ ਹਾਂ।
ਇਹੀ ਸਿਹਤ ਦਾ ਮੈਨੂੰ ਰਾਜ ਹੋ ਸਕਦਾ ਨਿਹੰਗਾਂ ਦਾ ਫਿਰ। ਇਹ
ਬਿਲਕੁਲ ਬਿਲਕੁਲ ਮਹਾਰਾਜ ਜੀ, ਨਿਹੰਗ ਸਿੰਘਾਂ ਦੀ ਜਿੱਦਾਂ ਆਪ ਜੀ ਵਹਿੰਦੇ ਹੋ ਚੁਸਤੀ ਫੁਰਤੀ ਉਹਨਾਂ ਦੇ ਵਿੱਚ ਹੁੰਦੀ ਹੈਗੀ, ਤੇ ਇਹੀ ਖੁਰਾਕਾਂ ਜਿਹੜੀਆਂ ਹੈਗੀਆਂ ਵਧੀਆ ਖਾਣ ਪੀਣ ਜਿਹੜਾ ਵਗਾ ਉਹਨਾਂ ਦਾ ਵਧੀਆ ਪੁਰਾਤਨ ਜਿਹੜਾ ਗੁਰੂ ਸਾਹਿਬ ਦੇ ਵੇਲੇ ਤੋਂ ਚੱਲਦਾ ਆਉਣ ਡਿਆ ਵਗਾ, ਤੇ ਕੁਝ ਮਹਾਰਾਜ ਦੀ ਕਿਰਪਾ ਵਾ ਜੀ।
ਕਿੱਦਾਂ ਦਾ ਸਾਥ ਮਿਲਦਾ ਸੰਗਤ ਦਾ, ਕਿੱਦਾਂ ਦਾ ਸਾਥ ਮਿਲਦਾ?
ਸਾਥ ਬਹੁਤ ਵਧੀਆ ਜੀ ਆਪਣੇ ਕੋਲ, ਕਿਉਂਕਿ ਸ਼ਰਦਿਆਈ ਦਾ ਵੀ ਬੜਾ ਵਧੀਆ ਸਾਰੀ ਸੰਗਤ ਨੇ ਸਾਥ ਦਿੱਤਾ, ਤੇ ਹੁਣ ਵੀ ਜਿਹੜਾ ਵਗਾ ਬਹੁਤ ਵਧੀਆ ਸੰਗਤ ਜਿਹੜਾ ਸਾਥ ਦੇ ਰਹੀ ਹੈ ਜੀ।
ਤੇ ਕਿੱਦਾਂ ਇੱਕ ਤੁਸੀਂ ਸਮਝਦੇ ਹੋ ਕਿ ਅੱਜ ਅਕਸਰ ਹੀ ਆਪਾਂ ਦੇਖਦੇ, ਭਾਵੇਂ ਪੰਜਾਬ ਦੇ ਨੌਜਵਾਨ ਜਾਂ ਪੰਜਾਬ ਦੇ ਬਹੁਤ ਲੋਕ ਆ ਜਿਹੜੇ ਫੂਡ ਕਾਰਟ ਲਗਾ ਰਹੇ ਨੇ, ਲੇਕਿਨ ਅੱਜ ਵੀ ਲੋਕਾਂ ਦੇ ਵਿੱਚ ਇਹ ਹੈ ਕਿ ਸ਼ਾਇਦ ਸ਼ਰਮ ਕਰਦੇ ਨੇ, ਇਹ ਇਹ ਚੀਜ਼ ਹੈਗੀ ਹੈ?
ਨਹੀਂ, ਬਿਲਕੁਲ ਬਿਲਕੁਲ ਮਹਾਰਾਜ ਜੀ, ਕਿਉਂਕਿ ਕਿਉਂਕਿ ਪ੍ਰਵਾਸੀ ਆ ਰਹੇ ਆ ਨਾ, ਕਿਉਂਕਿ ਪੰਜਾਬ ਦੇ ਵਿੱਚ ਬੜਾ ਮੁੱਦਾ ਚੱਲ ਰਿਹਾ ਵਾ ਇੱਕ ਵੀ ਅ, ਪੰਜਾਬ ਦੇ ਵਿੱਚ ਪ੍ਰਵਾਸੀ ਆ ਗਏ ਜੀ, ਬਾਹਰੋਂ ਆ ਗਏ ਜੀ, ਉਹਨਾਂ ਨੇ ਇੱਥੇ ਕੰਮ ਕਰ ਲਏ।
ਅੱਜ
ਉਹ ਲੋਕ ਦੇ ਵਿੱਚ ਇੱਕ- ਉਹਨਾਂ ਦੇ ਵਿੱਚ ਮੈਂ ਇੱਕ ਗੱਲ ਵੇਖੀ, ਉਹ ਸ਼ਰਮ ਨਹੀਂ ਕਰਦੇ। ਕੋਈ ਵੀ ਛੋਟੇ ਤੋਂ ਛੋਟਾ ਕੰਮ ਵਾ, ਸਾਰੇ ਪ੍ਰਵਾਸੀ ਲੋਕ ਇੱਥੇ ਆਣ ਕੇ ਕਰਦੇ ਆ। ਉਹਨਾਂ ਨੇ ਕੋਈ ਸ਼ਰਮ ਨਹੀਂ ਆ। ਸਾਡੇ ਲੋਕਾਂ ਨੂੰ ਸਿਰਫ ਇਹ ਸ਼ਰਮ ਹੁੰਦੀ ਆ ਕਿ ਸਾਨੂੰ ਉਹ ਬੰਦੇ ਨੇ ਵੇਖਣਾ ਵਾ ਜੀ, ਇਹ ਵੇਖ ਲੂਗਾ, ਆਹ ਵੇਖ ਲੂਗਾ। ਇਹ ਕਰਕੇ ਸ਼ਰਮ ਦੇ ਵਿੱਚ ਜਿਹੜਾ ਵਾ ਉਹ ਕੰਮ ਨਹੀਂ ਕਰਦੇ ਜੀ।
ਕਿਰਤ ਕਿਰਤ ਕਰਨੀ ਸ਼ਾਇਦ ਆਪਾਂ ਛੱਡਤੀ ਆ ਉਹ ਕਿਰਤ ਦੇ ਵਿੱਚ ਹੀ ਆਪਾਂ ਸ਼ਾਇਦ ਕਿਰਤ ਦੇ ਵਿੱਚ ਹੀ ਸਾਰਾ ਰਾਜ ਸੀ, ਕਿਰਤ ਕਰੋ ਤੇ ਨਾਮ ਜਪੋ ਤੇ ਵੰਡ ਛਕੋ, ਜਿਹੜਾ ਬਾਬਾ ਜੀ ਦਾ ਵੀ ਉਪਦੇਸ਼ ਹੈ।
ਬਿਲਕੁਲ ਬਿਲਕੁਲ ਮਹਾਰਾਜ ਜੀ। ਨਹੀਂ, ਗੁਰੂ ਨਾਨਕ ਪਾਤਸ਼ਾਹ ਜੀ ਨੇ ਐਵੇਂ ਥੋੜਾ ਇਹ ਗੱਲ ਕਹਿਤੀ ਹੈ ਜੀ, ਕੋਈ ਨਾ ਕੋਈ ਇਹਦੇ ਪਿੱਛੇ ਕਾਰਨ ਹੋਊਗਾ ਫਿਰ ਹੀ ਕਹੀ ਹੈ ਜੀ। ਤੇ ਸਾਰਿਆਂ ਨੂੰ ਇਹੀ ਆ ਵੀ ਕਿਰਤ ਕਰੋ ਤੇ ਘਰਦਿਆਂ ਦਾ ਸਾਥ ਦਿਓ ਤੇ ਮਹਾਰਾਜ ਦਾ ਨਾਮ ਵੀ ਜਿਹੜਾ ਵਾ ਉਹ ਲਓ।
ਬਿਲਕੁਲ, ਕੁਝ ਬੱਚੇ ਵੀ ਆਏ ਆ ਸਕੂਲ ਤੋਂ, ਸਕੂਲ ਦੇ ਬੱਚੇ ਨੇ ਸ਼ਾਇਦ ਜਾਂ ਕਾਲਜ ਦੇ, ਇਹ ਦੁੱਧ ਪੀਣ ਆਏ ਨੇ। ਦੁੱਧ ਅਹ, ਇੱਥੇ ਪੀਣ ਆਏ ਹੋ ਦੁੱਧ? ਅੱਗੇ ਵੀ ਆਉਂਦੇ ਹੋ?
ਹਾਂਜੀ।
ਕਿੱਦਾਂ ਦਾ ਲੱਗਦਾ ਹੈ?
ਵਧੀਆ ਲੱਗਦਾ।
ਘਰ ਦੁੱਧ ਪੀਂਦੇ ਤੇ ਇਹ ਦੁੱਧ ਦੇ ਵਿੱਚ ਕੀ ਫਰਕ ਲੱਗਦਾ?
ਹਾਂਜੀ। ਵਧੀਆ ਫਰਕ ਹੈ।
ਕੀ ਫਰਕ ਆ? ਕੀ ਕੀ ਵੱਖਰਾ ਆਉਂਦਾ ਸਵਾਦ, ਕੀ ਆਉਂਦਾ ਵੱਖਰਾ?
ਸਵਾਦ ਵੀ ਠੀਕ ਆ।
ਕੀ ਕੀ ਕਰਕੇ ਸਵਾਦ ਆਉਂਦਾ ਇਹਦੇ ਵਿੱਚ? ਡਰਾਈ ਫਰੂਟ ਦਾ ਸਵਾਦ ਜਾਂ ਕੋਈ ਵੱਖਰਾ ਘਰ ਦੇ ਦੁੱਧ ਨਾਲੋਂ ਵੱਖਰਾ ਸਵਾਦ ਹੈ? ਹਾਂਜੀ। ਬਿਲਕੁਲ, ਇਹ ਅ, ਤੁਸੀਂ ਦੇਖ ਹੀ ਸਕਿਆ ਸਕਦੇ ਹੋ ਕਿ ਬਟਾਲੇ ਦੇ ਵਿੱਚ ਇਹ ਫੂਡ ਕਾਰਟ ਆ ਔਰ ਬਟਾਲੇ ਦੇ ਵਿੱਚ ਇੱਕ ਵੱਖਰੀ ਹੀ ਪਛਾਣ ਰੱਖਦਾ ਇਹ ਫੂਡ ਕਾਰਟ ਹੈ। ਔਰ ਖਾਸ ਗੱਲ ਇਹ ਹੈ ਕਿ ਇਹ ਆਪਣੇ ਆਪ 'ਚ ਇਕੱਲਾ ਹੀ ਹੈ, ਇਕੱਲਾ ਹੀ ਕਨਸੈਪਟ ਹੈ ਖਾਲਸਾ ਗਰਮ ਦੁੱਧ। ਔਰ ਜਿਹੜੇ ਇਹ ਫੂਡ ਕਾਰਟ ਚਲਾ ਰਹੇ ਨੇ, ਉਹਨਾਂ ਦਾ ਵੀ ਕਹਿਣਾ ਕਿ ਇਹ ਨਿਹੰਗ ਸਿੰਘਾਂ ਦਾ ਜਿਹੜੀ ਖੁਰਾਕ ਕਹਿ ਲਓ, ਇਹ ਨਿਹੰਗ ਸਿੰਘਾਂ ਦੀ ਖੁਰਾਕ ਆ ਜਿਹੜੀ ਆਮ ਸੰਗਤ ਨੂੰ ਵੀ ਇੱਕ ਉਹਨਾਂ ਨੂੰ ਵੀ ਪਿਆਈ ਜਾ ਰਹੀ ਹੈ, ਤਾਂ ਕਿ ਇਸ ਜਿੱਥੇ ਸ਼ਰਧਾਈ ਗਰਮੀਆਂ ਦੇ ਵਿੱਚ ਇੱਕ ਰਾਹਤ ਦਿੰਦੀ ਹੈ ਲੋਕਾਂ ਨੂੰ, ਉੱਥੇ ਹੀ ਇਹ ਗਰਮ ਦੁੱਧ ਜਿਹੜਾ ਸਰਦੀਆਂ ਦੇ ਵਿੱਚ ਉਹਨਾਂ ਲਈ ਵੀ ਇੱਕ ਸੁਗਾਤ ਹੈ। ਕੈਮਰਾ ਪਰਸਨ ਗੋਰੇ ਦੇ ਨਾਲ ਗੁਰਪ੍ਰੀਤ ਚਾਵਲਾ, Jagbani Tv ਲਈ ਗੁਰਦਾਸਪੁਰ।